ਇੱਕ ਦਿਹਾੜੇ ਟਾਈਗਰ ਸ਼ੇਰ ਖਾਨ ਆਪਣੀ ਜੂਹ ਛੱਡ ਕੇ ਇਸ ਮਣੇ ਸ਼ਿਕਾਰ ਕਰਨ ਆ ਰਿਹਾ। ਘੋਰ ਡਰਾਉਣੀਆਂ ਗੱਲਾਂ ਹੋ ਰਹੀਆਂ ਕਿ ਕਿਧਰੇ ਕੋਈ ਬਾਲ ਚੀਕਿਆ। ਇਸ ਤੋਂ ਪਹਿਲਾਂ ਕਿ ਸ਼ੇਰ ਖਾਨ ਉਸ ਇਨਸਾਨੀ ਜਾਨ ਨੂੰ ਡਕਾਰ ਜਾਣਦਾ, ਫਾਦਰ ਵੁਲਫ ਝਾੜੀ ਹੇਠ ਟੋਕਰੀ ਵਿੱਚ ਖਿੜਿਆ ਬਾਲ ਲੱਭ ਲਿਆ। ਮਸ਼ੂਮ ਨੂੰ ਫਾਦਰ ਵੁਲਫ ਆਪਣੇ ਘੁਰਨੇ ਵਿੱਚ ਲੈ ਆਇਆ। ਮਦਰ ਵੁਲਫ, ਜਿਹਦੇ ਪਹਿਲਾਂ ਆਪਣੇ ਚਾਰ ਬੱਚੇ, ਇਸ ਸੋਹਣੇ ਦੀ ਵੀ ਪਾਲਣਹਾਰ ਬਣੀ ਤੇ ਨਾਂ ਉਹਦਾ ਮੋਗਲੀ ਰੱਖਿਓ ਨੇ। ਕੁਝ ਜਨੌਰਾਂ ਨੂੰ ਇਨਸਾਨੀ ਬਾਲ ਆਪਣੇ ਵਿਚਕਾਰ ਸੁਖਾਇਆ ਨਾ। ਬਘਿਆੜਾਂ ਨੂੰ ਬਾਹਰੋਂ ਦੋ ਜਨੌਰ ਲੋੜੀਂਦੇ, ਜਿਹੜੇ ਮੋਗਲੀ ਨੂੰ ਇੱਥੇ ਜੰਗਲ ਵਿੱਚ ਰੱਖਣ ਦੇ ਹੱਕ ਵਿੱਚ ਬੋਲਣ। ਬਾਲੂ ਯਾਨੀ ਰਿੱਛ ਤੇ ਬਘੀਰੇ ਬਲੈਕ ਪੈਂਥਰ ਮੋਗਲੀ ਦਾ ਪੱਖ ਪੂਰਿਆ ਤੇ ਉਹ ਇਸ ਨਵੇਂ ਪ੍ਰਾਹੁਣੇ ਦੇ ਜੰਗਲੀ ਵਸੇਬ ਦੀ ਸੁੱਧ-ਬੁੱਧ ਲਈ ਸਿਖਾਵੇ ਬਣੇ। ਬਘੀਰੇ ਤੇ ਬਾਲੂ ਉਹਨੂੰ ਵੰਨ ਸਵੰਨੇ ਸ਼ਿਕਾਰਾਂ ਦੇ ਸਾਰੇ ਢੰਗ ਦੱਸੇ, ਪਰ ਅਣਹੋਣੀ ਜਿਹੀ ਖ਼ਬਰ ਗੱਲ ਉੱਡ ਗਈ ਕਿ ਸ਼ੇਰ ਖਾਨ ਜਨੌਰਾਂ ਨੂੰ ਖਾ ਖਾ ਅੱਕ ਗਿਆ। ਸਵਾਦ ਬਦਲਣ ਲਈ ਉਹ ਇਨਸਾਨੀ ਜਿਨਸ ਮੋਗਲੀ ਦੇ ਪਿੱਛੇ ਪੈ ਗਿਆ। ਬਾਲੂ ਮੋਗਲੀ ਨੂੰ ਮੱਤ ਦਿੱਤੀ, ਵੇਲਾ ਆ ਗਿਆ, ਹੁਣ ਤੂੰ ਜੰਗਲ ਤੋਂ ਬਾਹਰ ਨਾਲ ਲੱਗਦੇ ਪਿੰਡ ਵਿੱਚ ਜਾ, ਤੈਨੂੰ ਉੱਥੇ ਇੱਕ ਭਾਂਡਾ ਲਾਲ ਸੂਹੇ ਫੁੱਲਾਂ ਨਾਲ ਭਰਿਆ ਲੱਭੇਗਾ, ਜਿਹੜਾ ਫੜਿਆਂ ਹੱਥ ਨੂੰ ਲੂੰਹਦਾ। ਆਦਮਜ਼ਾਦ ਇਹਨਾਂ ਨੂੰ ਕੋਲੇ ਆਖਣ। ਇਹ ਭਾਂਡਾ ਲਿਆ ਤੇ ਜਦੋਂ ਵੀ ਕਿਧਰੇ ਸ਼ੇਰ ਖਾਨ ਤੇਰੇ ਨੇੜੇ ਆਵੇ, ਚੁਆਤੀ ਨੂੰ ਅੱਗ ਲਾ ਤੇ ਉਸ ਖੂਨੀ ਦੇ ਮੋਹਰੇ ਕਰ।